ਮੈਂ ਸਰਵਣ ਸਿੰਘ ਪੰਧੇਰ। ਇਸ ਸਮੇਂ ਅਸੀਂ ਵਸ਼ੋਆ ਨਗਰ 'ਚ ਖੜੇ ਹਾਂ। ਅੱਜ ਅੰਮ੍ਰਿਤਸਰ ਦੀਆਂ ਤਿੰਨ ਜ਼ੋਨਾਂ ਦੀ ਮੀਟਿੰਗ ਕੀਤੀ ਆਪਾਂ, ਔਰ ਜਿਹੜਾ 29 ਨੂੰ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਸ਼ੰਭੂ ਬਾਰਡਰ ਨੂੰ ਰਵਾਨਾ ਕਰਨਾ, ਉਹਦੀ ਤਿਆਰੀ ਹੋ ਰਹੀ ਹੈ। ਇਹਦੇ ਵਿੱਚ ਵਿੱਚ ਜਿਹੜਾ ਅਸੀਂ 21 ਨੂੰ ਜਥਾ ਪੈਦਲ ਦਿੱਲੀ ਕੂਚ ਕਰਨਾ, ਉਹਦੀਆਂ ਵੀ ਤਿਆਰੀਆਂ ਕੀਤੀਆਂ ਗਈਆਂ ਵਾ। ਆ ਜਿਹੜਾ 26 ਦਾ ਸਾਡਾ ਪ੍ਰੋਗਰਾਮ ਆ, ਉਹਦੀਆਂ ਵੀ ਤਿਆਰੀਆਂ ਜੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ। ਅੱਜ ਡੱਲੇਵਾਲ ਸਾਹਿਬ ਦਾ ਮਰਨ ਵਰਤ 53ਵੇਂ ਦਿਨ ਵਿੱਚ ਦਾਖਲ ਹੋ ਗਿਆ, ਔਰ ਇਹਦੇ ਨਾਲ ਦੀ ਨਾਲ ਕਿਸਾਨ ਹੁਣ ਦਿੱਲੀ ਕੂਚ ਚੌਥਾ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੋਂ ਰਵਾਨਾ ਕਰਨਗੇ। ਜਿਹੜੀ ਮੋਦੀ ਸਰਕਾਰ ਅੜੀਅਲ ਰਵੱਈਆ ਬਣਾ ਕੇ ਖੜੀ ਆ MSP legal guarantee ਕਾਨੂੰਨ ਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਤੇ, 200 ਦਿਨ ਨਰੇਗਾ, ਚੰਗੀ ਦਿਹਾੜੀ ਆ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕਰਨਾ ਆਦਿ ਮੰਗਾਂ, ਉਹਨੂੰ ਮਜਬੂਰ ਕਰਾਂਗੇ ਆਪਣੀਆਂ ਮੰਗਾਂ ਮਨਾਉਣ ਵਾਸਤੇ। ਔਰ ਤੁਹਾਡੇ ਨਾਲ ਹੁਣ ਗੁਰਦੇਵ ਸਿੰਘ ਜੀ ਗੱਗੋਮਾਹਲੋਂ ਵੀ ਗੱਲ ਕਰ ਲੈਣਗੇ ਜੀ।
ਅੱਜ ਸਾਡੀ ਤਿੰਨ ਜ਼ੋਨਾਂ ਦੀ ਜਿਹੜੀ ਮੀਟਿੰਗ ਆ ਪਿੰਡ ਵਿਛੋਆ ਦੇ ਵਿੱਚ ਹੋਈ ਆ ਗੁਰਦਾਸ ਸਿੰਘ ਦੇ ਘਰ। ਉਹਦੇ ਵਿੱਚ ਅਸੀਂ ਤਿਆਰੀ ਵਾਸਤੇ ਜਿਹੜੀ ਅਸੀਂ ਸ਼ੰਭੂ ਬਾਰਡਰ ਨੂੰ ਤਿਆਰੀ ਕਰਨੀ ਆ, ਉਹ ਤਿੰਨਾਂ ਜ਼ੋਨਾਂ ਦੇ ਵਿੱਚੋਂ ਸਾਡੀਆਂ 50 ਟਰਾਲੀਆਂ ਜਿਹੜੀਆਂ ਲਗਭਗ ਅਸੀਂ ਤਿਆਰ ਕਰ ਲਈਆਂ ਵਾ, ਤੇ ਉਹਦੇ ਨਾਲੋਂ ਵੀ ਅਸੀਂ ਵੱਧ ਟਰਾਲੀਆਂ ਹੋਰ ਵੀ ਖੜਨ ਦੀ ਆਸ ਰੱਖਦੇ ਹਾਂ। ਬਾਕੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ 25 ਤਰੀਕ ਨੂੰ ਚਮਿਆਰੀ ਦੇ ਵਿੱਚ ਹੋ ਰਹੀ ਕਨਵੈਨਸ਼ਨ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਵਾ, ਔਰ ਸਾਡੀਆਂ ਜਿਹੜੀਆਂ ਪੂਰੀਆਂ ਫੁੱਲ ਤਿਆਰੀਆਂ, ਪਿੰਡਾਂ ਦੀਆਂ ਮੀਟਿੰਗਾਂ ਕਰਵਾ ਕੇ ਅਸੀਂ ਸ਼ੰਭੂ ਬਾਰਡਰ ਦੀ ਜਿਹੜੀ 29 ਤਰੀਕ ਦੀ ਤਿਆਰੀ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਕਰਾਵਾਂਗੇ।